ਹੁਣ ਜਦੋਂ ਸੁਣੋ, ਜਦੋਂ ਚਿੱਟਾ ਆਇਆ, ਮਜੀਠੀਆ ਨੇ ਜਦੋਂ ਚਿੱਟਾ ਲਿਆਂਦਾ ਏ, ਮੈਂ ਵਾਅਦੇ ਨਾਲ ਗੱਲ ਆਣਾ, ਉਦੋਂ ਪਹਿਲੋਂ ਕੀ ਸੀ ਪੰਜਾਬ ਦੇ ਵਿੱਚ? ਪੋਸਤ ਵੀ ਸਸਤਾ ਸੀ, ਫੀਮ ਵੀ ਸੀ, ਇੱਕ ਲੋਮੋਡਲ ਗੋਲੀ ਮੈਡੀਕਲ ਤੋਂ ਮਿਲਦੀ ਹੁੰਦੀ ਸੀ, ਉਹ 2-3 ਕੁ ਰੁਪਈਏ ਦਾ ਪੱਤਾ ਹੁੰਦਾ ਸੀ, ਲੋਕ ਆ ਕੇ ਟਾਈਮ ਪਾਸ ਕੇ। ਜਦੋਂ ਇਹਨਾਂ ਨੇ ਚਿੱਟਾ ਲਿਆਂਦਾ, ਚਿੱਟਾ ਨਹੀਂ ਸੀ, ਲੋਕ ਪੀਂਦੇ ਨਹੀਂ ਸੀ। ਚਿੱਟਾ ਅੱਜ ਵੀ ਲੋਕ ਨਹੀਂ ਪੀਣ ਨੂੰ ਤਿਆਰ ਹੈਗੇ, ਚਿੱਟਾ ਮਜਬੂਰੀ ਨੂੰ ਪੀਂਦੇ ਪਏ ਨੇ ਮੁੰਡੇ। ਅੱਜ ਵੀ ਉਹ ਦੋ ਚੀਜ਼ਾਂ, ਇੱਕ ਲੋਮੋਡਲ ਗੋਲੀ ਮੈਡੀਕਲ ਤੇ ਆ ਜੇ, ਮੈਂ ਲਿਖ ਕੇ ਦੇਣਾ, ਛੱਡ ਦੇਣਗੇ, 100 ਦੇ ਵਿੱਚ 70% ਛੱਡ ਜਾਣਗੇ ਮੁੰਡੇ। ਤੇ ਉਹ ਗੋਲੀ ਨਾਲ ਕੋਈ ਨੁਕਸਾਨ ਨਹੀਂ ਪੋਸਤ ਨਾਲ। ਤੇ ਉਦੋਂ ਸੀ, ਉਦੋਂ ਫਿਰ ਇਹਨਾਂ ਨੇ ਇਹ ਜਿਹਾ ਵੱਟ ਚਾੜ੍ਹਿਆ ਇਹਨੇ ਸੁਖਬੀਰ ਬਾਦਲ ਨੇ, ਇਹਨਾਂ ਦੀ ਸਰਕਾਰ ਸੀ, ਉੱਤੇ ਵੀ ਇਹਨਾਂ ਦੀ, ਥੱਲੇ ਵੀ। ਇਹਨਾਂ ਨੇ ਫਿਰ ਮੈਡੀਕਲਾਂ ਦੇ ਕੋਲ ਪਰਚੇ ਕਰਾਏ ਫੜ ਫੜ ਕੇ। ਇੱਥੇ ਲੱਗਾ ਹੁੰਦਾ ਸੀ ਐਸਐਸਪੀ ਆਪਣੇ, ਉਹ ਮੈਨੂੰ ਨਾਂ ਭੁੱਲ ਗਿਆ ਇਹ, ਉਹ ਯਾਰ ਦਾ ਨਾਂ ਭੁੱਲ ਗਿਆ, ਸੌਰੀ, ਕੀ ਨਾਂ ਸੀ ਯਾਰ ਦਾ। ਬੜੇ ਪਰਚੇ ਕੀਤੇ ਉਸ ਬੰਦੇ ਨੇ ਫੜ ਫੜ ਕੇ, ਇੰਨੇ ਪਰਚੇ ਲੋਕਾਂ ਦੇ ਕੀਤੇ, ਇੰਨੇ ਪਰਚੇ ਕੀਤੇ ਮੈਡੀਕਲ ਵਾਲਿਆਂ ਦੇ, ਮੈਡੀਕਲ ਦੇ ਹੱਥ ਖੜ੍ਹੇ ਹੋ ਗਏ, ਉਹ ਵੀ ਬੰਦ ਹੋ ਗਈਆਂ। ਪੋਸਤ ਫੀਮ ਵਾਲੇ ਉਹ ਵੀ ਬੰਦ ਕਰਤੇ। ਚਿੱਟੇ ਵਾਲੇ ਨੂੰ ਕੋਈ ਨਹੀਂ ਸੀ, ਚਿੱਟੇ ਵਾਲੇ ਨੂੰ ਬਿਲਕੁਲ ਹੀ ਆਵਾਜ਼ ਜ਼ਰੂਰ ਸੀ, ਪਰ ਉਹਨੂੰ ਆਂਹਦੇ ਕੁਝ ਨਹੀਂ ਸੀ। ਕਿਉਂ ਨਹੀਂ ਸੀ ਆਂਹਦੇ? ਚਿੱਟਾ ਇਹਨਾਂ ਦਾ ਸੀ। ਅੱਜ ਉਹ ਅੱਗ ਲਾਈ, ਰੁਕਦੀ ਨਹੀਂ ਪਈ। ਉਹ ਇਹ ਕੰਡੇ ਬੀਜੇ ਤਾਂ ਸੁਖਬੀਰ ਟੱਬਰ ਨੇ ਬੀਜੇ ਨੇ। ਆਹ ਜਿਹੜਾ ਗੈਂਗਸਟਰਵਾਦ ਜਿਹੜਾ ਨਾਂ ਦਿੱਤਾ, ਇਹ ਵੀ ਇਹਨਾਂ ਨੇ ਕੰਡੇ ਬੀਜੇ ਨੇ। ਬੂਥਾਂ ਦੇ ਕਬਜ਼ੇ ਕਰਨੇ, ਨਵੇਂ ਮੁੰਡੇ ਹੋਣੇ, ਉਹਨਾਂ ਨੂੰ ਥਾਪੀ ਦੇ ਦੇਣੀ, ਉਹਨਾਂ ਨੂੰ ਤਿਆਰ ਕਰਕੇ ਕੱਢ ਲੈਣਾ। ਠੀਕ ਹੈ ਜੀ, ਜਦੋਂ ਦਿਸਿਆ ਵੀ ਹੁਣ ਇਹ ਸਾਨੂੰ ਲੈ ਕੇ ਬਹਿੰਦਾ, ਉਦੋਂ ਪਿੱਛੇ ਮੁੜ ਕੇ ਉਹਨੂੰ ਮਰਵਾ ਦੇਣਾ ਜਾਂ ਉਹਦੇ ਤੇ ਪਰਚੇ ਕਰਾ ਦੇਣੇ ਜਾਂ ਉਹਨੂੰ ਥਾਣੇ ਫੜਾ ਕੇ ਕਟਾ ਦੇਣਾ। ਉਹ ਫਿਰ ਜਦੋਂ ਕੁੱਟ ਖਾਣੀ ਉਹਨੇ ਵਿਚਾਰੇ ਨੇ, ਅੱਕ ਕੇ ਘਰ ਛੱਡ ਕੇ ਭੱਜ ਜਾਣਾ। ਜਿਹੜਾ ਜਿਹਨੂੰ ਲੰਡਾ ਸਾਦੇ ਨੇ, ਉਹਦੀ video ਤਾਂ ਸੁਣੀ ਸੀ ਨਾ, ਉਹ ਵੀ ਇਸੇ ਦੁੱਖ ਦਾ ਮਾਰਿਆ ਘਰੋਂ ਨਿਕਲਿਆ। ਔਰ ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਉਹ ਵੀ ਇਸੇ ਦੁੱਖ ਦਾ ਮਾਰਿਆ ਘਰੋਂ ਨਿਕਲਿਆ। ਤੇ ਪੁਲਿਸ ਨੇ ਕੁੱਟ-ਕੁੱਟ ਕੇ ਨਜਾਇਜ਼ ਪਰਚੇ ਕੀਤੇ ਉਹਨਾਂ ਤੇ, ਮਾਰੀ ਦੇ ਗਏ ਉਹ। ਅੱਛਾ, ਤੇ ਉਹ ਅੱਜ ਅੱਗ ਲਾਈ ਇਹਨਾਂ ਦੀ, ਅਕਾਲੀਆਂ ਦੀ ਅੱਗ ਲਾਈ, ਅੱਜ ਤੱਕ ਨਹੀਂ ਰੁਕਦੀ ਵੀ ਦੋ ਚੀਜ਼ਾਂ ਦੀ, ਚਿੱਟੇ ਦੀ ਤੇ ਆਪਣੀ ਦੀ, ਇਹਦੀ ਗੈਂਗਸਟਰਾਂ ਦੀ। ਇਹ ਦੋ ਜਿਹੜੀ ਅੱਗ ਲਾਈਆਂ ਨਾ, ਇਹ ਇਹਨਾਂ ਨੇ ਲਾਈਆਂ ਨੇ, ਇਹਨਾਂ ਨੇ ਕੰਡੇ ਬੀਜੇ ਨੇ। ਕਾਂਗਰਸ ਦਾ ਓਨਾ ਰੋਲ ਨਹੀਂ ਹੈਗਾ ਜਿੰਨਾ ਇਹਨਾਂ ਦਾ ਰੋਲ ਹੈ। ਕਿਤੇ ਧਿਆਨ ਨਾਲ ਨਿਗਾਹ ਮਾਰਿਆ ਜੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਹਿ ਕੇ ਕਰਵਾ ਸਕਦੇ ਨੇ, ਗੁਰੂ ਸਾਹਿਬ ਦੀ ਪੋਸ਼ਾਕ ਇੱਕ ਲੁੱਚੇ ਸਾਧ ਨੂੰ ਪਵਾ ਸਕਦੇ ਨੇ, ਠੀਕ ਹੈ ਨਹੀਂ? ਤੇ ਇਹ ਤੁਹਾਡੇ ਮੇਰੇ ਕਿਵੇਂ ਸੱਕੇ ਹੋ ਸਕਦੇ ਨੇ? ਤੇ ਉਹ ਅੱਜ ਤੱਕ ਵੀ ਰੁਕਣ ਦਾ ਨਾਂ ਨਹੀਂ ਲੈਂਦੀ। ਤੇ ਆਹ ਸਰਕਾਰ ਨੇ ਤਾਂ ਰੋਕਣਾ ਹੀ ਕੀ, ਇਹਦੇ ਤੇ ਇੰਨੀ ਜਾਨ ਹੀ ਕੋਈ ਨਹੀਂ, ਇੰਨੀ ਜੋਗੇ ਹੀ ਨਹੀਂ ਹੈਗੇ ਇਹ ਤਾਂ। ਇਹਨਾਂ ਦੀਆਂ ਲੱਤਾਂ ਹੀ ਨਹੀਂ ਭਾਰ ਝੱਲਦੀਆਂ, ਨਾ ਉਹਨਾਂ ਨੂੰ ਤਜਰਬਾ ਕੰਮ ਕਰਨ ਦਾ, ਨਾ ਇਹ ਕਰ ਸਕਦੇ ਨੇ। ਇਸ ਕਰਕੇ ਬਈ ਹਾਲਾਤ ਬੜਾ ਵਿਗੜਿਆ, ਬਹੁਤ ਜ਼ਿਆਦਾ ਵਿਗੜਿਆ ਪਿਆ, ਇੰਨਾ ਜ਼ਿਆਦਾ ਵਿਗੜਿਆ ਪਿਆ ਬਾਈ ਜੀ, ਗੱਡੀਆਂ ਤੇ ਜਾਈਦਾ, ਆਈ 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 ਜਾਂਦਾ, ਅਸੀਂ ਫਿਰੋਜ਼ਪੁਰੋਂ ਹੜੱਪ ਕੇ ਪੱਥਰ ਖਾਲੀ ਕਰਕੇ ਆਉਣੇ ਆ, ਸਾਡੀ ਇਹ ਨੀਤ ਹੁੰਦੀ ਵੀ ਅਸੀਂ 5:30, 5, 5:30 ਵਜੇ ਨੂੰ ਫਟਾਫਟ ਫਿਰੋਜ਼ਪੁਰ ਪਾਰ ਕਰ ਜਾਈਏ। ਕਈ ਲੋਕ ਕਹਿਣਗੇ, ਮੈਂ ਇੱਕ ਦਿਨ, ਮੈਂ ਬਾਈ ਗੱਲ ਸੁਣੋ ਮੇਰੀ, ਸਾਨੂੰ ਡਰ ਆਉਂਦਾ ਇੱਥੇ, ਜੇ ਮਾੜੀ ਜਿਹੀ ਵੀ ਕਿਸੇ ਨਾਲ ਗੱਡੀ ਲੱਗ ਗਈ ਨਾ, ਇੱਥੇ ਪਤਾ ਕੋਈ ਨਹੀਂ ਕਿੰਨੇ ਗੋਲੀ ਕੱਢ ਮਾਰਨੀ ਹੈ। ਲੰਡੀ ਬੁੱਚੀ ਤਾਂ ਯਾਰ ਹਥਿਆਰ ਚੱਕੀ ਫਿਰਦੀ ਹੈ, ਨਿੱਕੇ ਨਿੱਕੇ ਜਵਾਕ ਤਾਂ ਹਥਿਆਰ ਚੱਕੀ ਫਿਰਦੇ ਨੇ, ਤੇ ਬੰਦਾ ਕਰੇ ਕੀ, ਜਾਏ ਕਿਹੜੇ ਪਾਸੇ? ਯੂਪੀ ਅਸੀਂ ਜਾਂਦੇ ਹੁੰਦੇ ਗੱਡੀਆਂ ਲੈ ਕੇ, ਯੂਪੀ ਬਿਹਾਰ ਦੇ ਵਿੱਚ ਆਹ ਹਾਲਾਤ ਸੀ, ਐਦੂੰ ਮੰਦਾ ਹਾਲਾਤ ਸੀ ਯੂਪੀ ਬਿਹਾਰ ਦੇ ਵਿੱਚ ਵੀ। ਅੱਜ ਯੂਪੀ ਬਿਹਾਰ ਦੇ ਵਿੱਚ ਕੋਈ ਚੂੰ ਨਹੀਂ ਕਰਦਾ, ਜਿੱਥੇ ਮਰਜ਼ੀ ਕੋਈ ਤੁਰਿਆ ਫਿਰੇ। ਸਵਾਲ ਕੀ, ਸਭ ਚੋਰੀਆਂ ਚੱਪ ਸਭ ਜਿੰਨੇ ਬਦਮਾਸ਼ ਸੀ ਬੰਦ ਹੋ ਗਏ ਨੇ। ਤੇ ਜੋਗੀ ਨੇ ਪਿੱਛੇ ਬਿਆਨ ਵੀ ਦਿੱਤਾ ਸੀ ਵੀ ਇੱਕ ਵਾਰ ਮੈਨੂੰ ਪੰਜਾਬ ਦੀ ਡੋਰ ਦੇ ਦਿਓ, ਤੇ ਜੇ ਕੋਈ ਅੱਖ 'ਚ ਪੈਰ ਅੜ ਗਿਆ ਤੇ ਕਹਿ ਦਿਆ ਜੀ। ਤੇ ਕਈ ਇਹਨਾਂ ਦੇ ਸੋਚਦੇ ਆ ਵੀ ਜੋਗੀ ਆ ਜਾਏ ਤੇ ਚੰਗੀ ਗੱਲ ਹੀ, ਆਹ ਚੀਜ਼ ਤਾਂ ਮਗਰੋਂ ਲਹਿ ਜੇ। ਇਹ ਨਹੀਂ ਰੋਕ ਸਕਦੇ, ਕਿਉਂਕਿ ਇਹਨਾਂ ਨੇ ਬੂਥਾਂ ਦੇ ਕਬਜ਼ੇ ਕਰਾਉਣੇ ਨੇ ਤੇ ਲੋਕਾਂ ਦੇ ਪੁੱਤਰ ਮਰਾਉਣੇ ਨੇ। ਥਾਪੀ ਦੇ ਦਿੱਤੀ, ਬੱਲੇ ਬੱਲੇ। ਨੌਜਵਾਨੀ ਖੂਨ ਅੰਨ੍ਹਾ ਹੁੰਦਾ, ਉਹ ਸੋਚਦੇ ਨੇ ਵੀ ਮੇਰੀ ਤਾਂ ਫਲਾਣੇ ਲੀਡਰ ਨਾਲ ਬਣ ਗਈ, ਮੈਨੂੰ ਹੁਣ ਕੌਣ ਪੁੱਛਣਾ, ਮੇਰੀ ਫਲਾਣੇ ਨਾਲ ਬਣ ਗਈ, ਮੈਨੂੰ ਕਿਹਨੇ ਪੁੱਛਣਾ। ਤੇ ਉਹ ਜਦੋਂ ਗੱਲ ਵਿਗੜਦੀ ਉਦੋਂ ਹੀ ਪਤਾ ਲੱਗਦਾ ਹੈ, ਉਹ ਨਾਲੇ ਤਾਂ ਆਪ ਜੁੱਤੀਆਂ ਦੇ ਨਾਲੇ ਮਗਰ ਸਾਰਾ ਪਰਿਵਾਰ ਕਟਿੰਦਾ।